ਸੁਖਦੇਵ ਢੀਂਡ ਸਾਦੀ ਹੋਈ ਮੁੜਕਰ ਵਾਪਸੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਕਾਲ ਦਲ ਹੋਇਆ ਹੋਰ ਮਜ਼ਬੂਤ ਕੋਈ ਨਵਾਂ ਟੈਕਸ ਨਹੀਂ ਪੰਜਾਬ ਸਰਕਾਰ ਵੱਲੋਂ 2 ਲੱਖ ਕਰੋੜ ਤੋਂ ਵੱਧ ਦਾ ਬਜਟ ਪੇਸ਼ 14 ਜਾਂ 15 ਮਾਰਚ ਨੂੰ ਹੋ ਸਕਦਾ ਹੈ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ 7 ਪੜਾਵ ਵਿੱਚ ਹੋ ਸਕਦੀ ਹੈ VOTING ਸੰਸਦ ਮੈਂਬਰ ਉਮੀਦ ਬਿੱਟੂ ਦੇ ਸਾਬਕਾ ਮੰਤਰੀ ਭਾਰਤ ਪੂਸ਼ਨਾਸ਼ੂ ਨੂੰ ਨਿਆਂ ਖਰਸ਼ ਵਿੱਚ ਭੇਜਿਆ ਨਹੀਂ ਲਗਾਏ ਨਵਾਂ ਟੈਕਸ ਵਿੱਤ ਮੰਤਰੀ ਦੇ ਦਾਅਵਿਆਂ ਤੇ ਬੋਲੀ ਕਾਂਗਰਸ ਕਿਹਾ ਕਰਜ਼ੇ ਚ ਡੋਬਿਆ ਪੰਜਾਬ ਹੁਣ ਖਬਰਾਂ ਵਿਸਤਾਰ ਦੇ ਨਾਲ ਅਕਾਲੀ ਦਲ ਦੇ ਪ੍ਰਧਾਨ ਸੁਖਬੀ ਸਿੰਘ ਬਾਦਲ ਨਾਲ મતਭੇਦ ਕਾਰਨ ਵੱਖਰੇ ਹੋਏ ਸੁਖਦੇਵ ਸਿੰਘ ਢੀਡਸਾਨੀ 6 ਸਾਲ ਬਾਅਦ ਘਰ ਵਾਪਸੀ ਕਰ ਲਈ ਹੈ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਸ਼੍ਰੋਮਣੀ ਅਕਾਲ ਦਲ ਵਿੱਚ ਰਲੇਵਾ ਹੋ ਗਿਆ ਹੈ ਸੁਖਦੇਵ ਸਿੰਘ ਢੀਡਸਾਨੀ ਇੱਕ ਵਾਰ ਫਿਰ ਤੋਂ ਅਕਾਲ ਦਲ ਦਾ ਪੱਲਾ ਫੜ ਲਿਆ ਹੈ ਅਕਾਲ ਦਲ ਦੇ ਪ੍ਰਧਾਨ ਸੁਖਬੀ ਸਿੰਘ ਬਾਦਲ ਨਾਲ મતਭੇਦ ਕਾਰਨ ਵੱਖਰੇ ਹੋਏ ਸੁਖਦੇਵ ਸਿੰਘ ਢੀਂਡਸਾ ਨੇ 6 ਸਾਲ ਬਾਅਦ ਕੱਲ੍ਹ ਘਰ ਵਾਪਸੀ ਕਰ ਲਈ ਹੈ ਇਸ ਮੌਕੇ ਸੁਖਦੇਵ ਸਿੰਘ ਢੀਂਡਸਾ ਨੇ ਇਹ ਕਿ ਲੋਕ ਸਾਨੂੰ ਇਕੱਠੇ ਦੇਖਣਾ ਚਾਹੁੰਦੇ ਸਨ ਸਾਡੇ ਇਸ ਫੈਸਲੇ ਨਾਲ ਪੰਥ ਤਕੜਾ ਹੋਵੇਗਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਜੀਮਾ ਨੇ ਵਿੱਤੀ ਸਾਲ 2024 ਅਤੇ 25 ਲਈ ਸੂਬੇ ਦਾ 2 ਲੱਖ 4918 ਕਰੋੜ ਰੁਪਏ ਤੋਂ ਵੱਧ ਦਾ ਬਜਟ ਪੇਸ਼ ਕੀਤਾ ਹੈ ਉਨ੍ਹਾਂ ਕਹਿ ਕੇ ਬਜਟ ਮੁੱਖ ਤੌਰ ਤੇ ਸਿਹਤ ਅਤੇ ਸਿੱਖਿਆ ਖੇਤਰ ਉੱਤੇ ਕੇਂਦ੍ਰਿਤ ਹੈ ਪੰਜਾਬ ਵਿੱਚ ਪਹਿਲੀ ਵਾਰ ਬਜਟ 2 ਲੱਖ ਕਰੋੜ ਰੁਪਏ ਤੋਂ ਵੱਧ ਗਿਆ ਹੈ ਬਜਟ ਭਾਸ਼ਣ ਦੀ ਸ਼ੁਰੂਆਤ ਵਿੱਚ ਵਿੱਤ ਮੰਤਰੀ ਹਰਪਾਲ ਚਿਮਨ ਨੇ ਕਿਹਾ ਕਿ ਪਿਛਲੇ 2 ਸਾਲ ਵਿੱਚ 40000 ਤੋਂ ਵੱਧ ਨੌਕਰੀਆਂ ਦਿੱਤੀਆਂ ਗਈਆਂ ਹਨ ਉਨ੍ਹਾਂ ਨੇ ਖੇਤੀ ਲਈ 13000 ਕਰੋੜ ਰੁਪਏ ਤੋਂ ਵੱਧ ਦਾ ਬਜਟ ਰੱਖਿਆ ਹੈ ਉਹਨਾਂ ਸਕੂਲੀ ਸਿੱਖਿਆ ਲਈ 16000 ਕਰੋੜ ਰੁਪਏ ਦਾ ਬਜਟ ਰੱਖਿਆ ਹੈ ਵਿੱਤ ਮੰਤਰੀ ਹਰਪਾਲਜੀ ਮਨੇ ਕਹੇ ਕਿ ਸੂਬਾ ਸਰਕਾਰ ਵੱਲੋਂ ਕੋਈ ਵੀ ਨਵਾਂ ਟੈਕਸ ਨਹੀਂ ਲਗਾਇਆ ਗਿਆ ਜਿਸ ਨਾਲ ਸਾਲ 2024 ਅਤੇ 25 ਵਿੱਚ ਕੁੱਲ 1 ਲੱਖ 3936 ਕਰੋੜ ਰੁਪਏ ਦੀ ਮਾਲੀਆ ਪ੍ਰਾਪਤ ਹੋਣ ਦੀ ਉਮੀਦ ਹੈ ਉਹਨਾਂ ਕਹੇ ਕਿ ਰਾਜ ਨੂੰ ਕੇਂਦਰੀ ਟੈਕਸਾਂ ਤੋਂ ਆਪਣੇ ਹਿੱਸੇ ਵੱਜੋਂ 22000 ਕਰੋੜ ਰੁਪਏ ਤੋਂ ਵੱਧ ਅਤੇ ਕੇਂਦਰ ਤੋਂ ਸਹਾਇਤਾ ਵੱਜੋਂ 4000 ਕਰੋੜ ਰੁਪਏ ਤੋਂ ਵੱਧ ਮਿਲਣਗੇ ਚੋਣ ਕਮਿਸ਼ਨ 14 ਜਾਂ 15 ਮਾਰਚ ਨੂੰ ਲੋਕ ਸਭਾ ਚੋਣਾਂ ਦਾ ਐਲਾਨ ਕਰ ਸਕਦਾ ਹੈ ਸੂਤਰਾਂ ਮੁਤਾਬਕ 2019 ਦੀਆਂ ਲੋਕ ਸਭਾ ਚੋਣਾਂ ਦੀ ਤਰਜ਼ ਤੇ ਇਸ ਵਾਰ ਵੀ ਚੋਣਾਂ 7 ਪੜਾਵਾਂ ਵਿੱਚ ਕਰਵਾਈਆਂ ਜਾ ਸਕਦੀਆਂ ਹਨ ਖਬਰ ਹੈ ਕਿ ਪਹਿਲੇ ਪੜਾ ਲਈ VOTING April ਦੇ ਦੂਜੇ ਹਫਤੇ ਹੋ ਸਕਦੀ ਹੈ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਨੂੰ ਲੈ ਕੇ ਚੋਣ ਕਮਿਸ਼ਨ ਜਲਦ ਹੀ ਪ੍ਰੈਸ ਕਾਨਫਰੰਸ ਕਰ ਸਕਦਾ ਹੈ ਸੂਤਰਾਂ ਮੁਤਾਬਕ ਚੋਣ ਕਮਿਸ਼ਨ ਅਗਲੇ ਹਫਤੇ ਕਿਸੇ ਵੀ ਦਿਨ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕਰ ਸਕਦਾ ਹੈ ਫਿਲਹਾਲ ਕਮਿਸ਼ਨ ਆਮ ਚੋਣਾਂ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਕਈ ਸੂਬਿਆਂ ਤੇ ਦੌਰੇ ਕਰ ਰਿਹਾ ਹੈ ਕਮਿਸ਼ਨ ਸਾਰੇ ਰਾਜਾਂ ਵਿੱਚ ਤਿਆਰੀਆਂ ਦਾ ਜਾਇਜ਼ਾ ਲੈਣ ਤੋਂ ਬਾਅਦ ਹੀ ਚੋਣਾਂ ਦੀਆਂ ਤਰੀਕਾ ਦਾ ਐਲਾਨ ਕਰੇਗਾ ਸੂਤਰਾਂ ਮੁਤਾਬਕ ਚੋਣ ਕਮਿਸ਼ਨ ਦੀ ਟੀਮ ਫਿਲਹਾਲ ਪੱਛਮੀ ਬੰਗਾਲ 'ਚ ਹੈ ਇਸ ਤੋਂ ਬਾਅਦ ਟੀਮ ਉੱਤਰ ਪ੍ਰਦੇਸ਼ ਅਤੇ ਫਿਰ ਜੰਮੂ ਕਸ਼ਮੀਰ ਦਾ ਦੌਰਾ ਕਰੇਗੀ ਜਾਣਕਾਰੀ ਅਨੁਸਾਰ ਚੋਣ ਅਧਿਕਾਰੀ 13 ਮਾਰਚ ਤੱਕ ਆਪਣੇ ਦੌਰੇ ਪੂਰੇ ਕਰ ਲੈਣਗੇ ਇਸ ਦੌਰਾਨ ਚੋਣ ਕਮਿਸ਼ਨ ਵੱਲੋਂ ਸਾਰੇ ਰਾਜਾਂ ਦੇ ਮੁੱਖ ਅਧਿਕਾਰੀਆਂ ਨਾਲ ਮੀਟਿੰਗਾਂ ਕੀਤੀਆਂ ਜਾਣਗੀਆਂ ਉਸ ਤੋਂ ਬਾਅਦ ਉਮੀਦ ਕੀਤੀ ਜਾ ਰਹੀ ਹੈ ਕਿ ਜਲਦ ਹੀ ਚੋਣਾਂ ਦੀਆਂ ਤਰੀਕਾ ਦਾ ਐਲਾਨ ਹੋ ਸਕਦਾ ਹੈ ਪੰਜਾਬ ਸਰਕਾਰ ਦਾ ਤੀਜਾ ਬਜਟ ਪੇਸ਼ ਹੋਣ ਤੋਂ ਬਾਅਦ ਸੂਬੇ ਦੇ ਵਿੱਤ ਮੰਤਰੀ ਹਰਪਾਲ ਚੀਮਾ ਮੀਡੀਆ ਨਾਲ ਰੂਬਰੂ ਹੋਏ ਉਨ੍ਹਾਂ ਕਿਹਾ ਕਿ ਬਜਟ ਵਿੱਚ ਕਿਸੇ ਕਿਸਮ ਦਾ ਕੋਈ ਵੀ ਨਵਾਂ ਟੈਕਸ ਨਹੀਂ ਲਗਾਇਆ ਗਿਆ ਇਹ ਬਜਟ ਲੋਕਾਂ ਦੇ ਹਿੱਤ ਵਿੱਚ ਹੈ ਇਸ ਵਿੱਚ ਪੰਜਾਬ ਦੀ ਸਿੱਖਿਆ ਮੈਡੀਕਲ ਖੇਤੀਬਾੜੀ ਬੁਨਿਆਦੀ ਢਾਂਚੇ ਨੂੰ ਧਿਆਨ ਵਿੱਚ ਰੱਖਿਆ ਗਿਆ ਹੈ ਉਧਰ ਵਿਰੋਧੀ ਪਾਰਟੀ ਨੇ ਬਜਟ ਨੂੰ ਪੂਰੀ ਤਰ੍ਹਾਂ ਨਾਲ ਖੋਖਲਾ ਘਰਾਟ ਤਹਿ ਉਹਨਾਂ ਉਹਨਾਂ ਦਾ ਕਹਿਣਾ ਕਿ ਬਜਟ ਵਿੱਚ ਕੁਝ ਵੀ ਨਵਾਂ ਨਹੀਂ ਹੈ ਸਰਕਾਰ ਨੇ ਪੂਰੇ ਸੂਬੇ ਨੂੰ ਕਰਜ਼ੇ ਵਿੱਚ ਡੋਬ ਦਿੱਤਾ ਹੈ ਅੱਜ ਪੰਜਾਬ ਦੇ ਫਾਈਨੈਂਸ ਮੰਤਰੀ ਸਾਹਿਬ ਨੇ ਬਜਟ ਪੇਸ਼ ਕੀਤਾ ਇਹ ਬਜਟ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਬਹੁਤ ਘੱਟ ਹੈ ਤੇ ਲੁਕੋਇਆ ਹੁਗੂ ਵੱਧ ਹੈ ਤੁਸੀਂ ਇਸ ਬਜਟ ਦੇ ਵਿੱਚ ਸਰਕਾਰੀ ਆંકੜੇ ਦਿੱਤੇ ਆ ਕਿ ਜਿਹੜਾ ਕਰਜ਼ਾ ਤੁਹਾਡੇ ਪਹਿਲੇ ਸਾਲ 31000 ਸੀ ਉਹ ਦੂਸਰੇ ਸਾਲ 36000 ਰੁਪਇਆ ਹੁਣ ਉਹ ਕਰਜ਼ਾ 24 25 ਦੇ ਵਿੱਚ ਯਾਨੀ ਜਿਹੜੇ ਇਸ ਸਾਲ ਦੇ ਵਿੱਚ ਉਹ 38000 ਕਰੋੜ ਤੋਂ ਉੱਤੇ ਹੋ ਗਏ ਇਹਦਾ ਮਤਲਬ ਜਿਹੜਾ ਤੁਸੀਂ ਐਸਟੀਮੇਟ ਦਿੱਤਾ ਹੈ ਕਿ ਕਰਜ਼ਾ ਵਧੇਗਾ ਇਹ 40000 ਕਰੋੜ ਦੇ ਲਾਗੇ ਤੱਕ ਜਾਊਗਾ ਜਿਸ ਤਰ੍ਹਾਂ ਦੀ ਤੁਹਾਡੇ ਹਿਸਾਬ ਦਾ ਉਹਨੇ ਅਗਲੀ ਚੀਜ਼ ਤੁਸੀਂ ਦੱਸੀ ਹੈ ਫਿਸਕਲ ਡੈਫਿਸਟ ਮੈਂ ਕੱਲ ਵੀ ਪੰਜਾਬੀਆਂ ਨੂੰ ਸਮਝਾਇਆ ਸੀ ਕਿ ਜੇ ਮੇਰੀ ਆਮਦਨ ਇੰਨੀ ਆ ਤੇ ਖਰਚਾ ਇੰਨਾ ਵੱਧ ਹੈ ਤੇ ਉਹ ਜਿੰਨਾ ਵੱਧ ਹੈ ਉਹ ਫਿਸਕਲ ਡੈਫਿਸਿਟ ਹੁੰਦਾ ਤੁਸੀਂ ਪਿਛਲੀ ਵਾਰ ਦਾ ਫਿਸਕਲ ਡੈਫਿਸਿਟ ਥੋੜਾ 26000 ਕਰੋੜ ਰੁਪਏ ਮਤਲਬ ਤੁਹਾਡੀ ਆਮਦਨ ਤੋਂ 26000 ਕਰੋੜ ਰੁਪਏ ਖਰਚੇ ਵੱਧ ਸੀ ਤੇ ਤੁਸੀਂ ਇਸ ਸਾਲ ਦੇ ਦੱਸ ਰਹੇ ਹੋ 30000 ਕਰੋੜ ਰੁਪਏ ਖਰਚੇ ਵੱਧ ਹੋਣਗੇ ਯਾਨੀ ਤੁਸੀਂ ਇਸ ਗੱਲ ਦਾ ਪੂਰੀ ਤਰ੍ਹਾਂ ਇਸਤਿقبال ਕਰ ਰਹੇ ਹੋ ਕਿ ਸਰਕਾਰ ਕਰਜ਼ਿਆਂ ਦੇ ਉੱਤੇ ਚੱਲੇਗੀ ਤੁਹਾਨੂੰ ਨਹੀਂ ਨੰਬਰ 3 ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਤੁਸੀਂ ਇਸ ਕਰਦਾ ਵੀ ਇਸਤੇਮਾਲ ਕੀਤਾ ਕਿ ਜਿਹੜਾ ਡੈਟ ਸਰਵਸਿੰਗ ਹੈ ਤੇ ਅਸੀਂ ਕਰਜ਼ਿਆਂ ਦੇ ਉੱਤੇ ਸੂਰ ਮਾਣ ਲੂ ਕੇ ਮੋੜਨਾ ਸਾਡੀ ਦੇਣਦਾਰੀ ਹੈ ਉਹ ਵੀ 2000 ਕਰੋੜ ਰੁਪਏ ਵਧੂਗਾ ਪਹਿਲਾਂ 35 ਹੁੰਦਾ ਸੀ ਹੁਣ 37000 ਤੋਂ ਉੱਤੇ ਕਰੋੜ ਹੋਊਗਾ ਮਤਲਬ ਹਰੇਕ ਚੀਜ਼ ਦੇ ਵਿੱਚ ਇਹ ਮੰਨਿਆ ਗਿਆ ਸਰਕਾਰ ਵੱਲੋਂ ਕਿ ਪਾਈ ਸਰਕਾਰ ਜਿਹੜੀ ਹੈ ਉਹ ਕਰਜ਼ਿਆਂ ਤੇ ਚੱਲ ਰਹੀ ਹੈ ਤੇ ਕਰਜ਼ਾ ਮੋੜਨ ਵਾਸਤੇ ਕਰਜ਼ੇ ਲੈ ਰਹੀ ਹੈ ਐਗਰੀਕਲਚਰ ਦਾ ਬਜਟ ਵੀ ਉੱਥੇ ਹੀ ਖੜਾ ਹੈ ਪੌਟੀ ਕਲਚਰ ਵਾਸਤੇ ਕਿਉਂ ਕੈਪਟਨ 100 200 ਬਾਦ ਪਟ ਘੱਟ ਕਰ ਦਿੰਦਾ ਹੁੰਦਾ ਸੀ ਉਮਲੇ ਹੀ ਖੜਾ 13000 ਹੈ ਨਹੀਂ ਕੋਈ ਚੀਜ਼ ਉਹ ਲੈ ਪਾ ਬੋ ਚੀਜ਼ੀ ਹੋਏ ਸਮਝ ਗਏ ਲੇਕਿਨ ਸਭ ਤੋਂ ਵੱਡਾ ਸਵਾਲ ਫਾਈਨੈਂਸ ਮਿੰਿਸਟਰ ਸਾਹਿਬ ਭਗਵਾਨ ਤਾਂ ਮਾਂਗੀ ਮੈਂ ਤੁਹਾਨੂੰ ਪੁੱਛਦਾ ਹਾਂ ਕਿ ਇਹ ਲੇਖਾ ਜੋਖਾ ਜਿਹੜਾ ਤੁਸੀਂ ਦਿੱਤਾ ਹੈ ਬਜਟ ਲੇਖਾ ਜੋਖਾ ਹੀ ਹੁੰਦਾ। ਤੁਸੀਂ ਦੱਸਦੇ ਖਰਚੇ ਇੰਨੇ ਖਰਚੇ ਇੰਨੇ ਖਰਚੇ ਇੰਨੇ ਉਹ ਭਾਈ ਇਹ ਤਾਂ ਦੱਸੋ ਆਮਦਨ ਕਿੱਥੋਂ? ਇਹਦਾ ਤੁਹਾਡੇ ਕੋਲ ਕੋਈ ਗਵਾਹ ਨਹੀਂ। ਆਮਦਨ ਕਿੱਥੋਂ ਆਣੀ ਹੈ? ਤਾਹੀਂ ਪਾਲਿਸੀ ਬਣੂਗਾ। ਪਾਲਿਸੀ ਦੀ ਤਾਂ ਗੱਲ ਹੀ ਨਹੀਂ ਕਰਦੇ ਤੁਸੀਂ। ਤੇ ਜੇ ਪਾਲਿਸੀ ਬਣਾਉਂਦੇ ਤੇ ਪਾਲਿਸੀ ਬਿਨਾ ਬਜਟ ਨਹੀਂ ਅਲੋਕੇਸ਼ਨ ਦੇ ਨਹੀਂ ਬਣਦੀ। ਤੁਸੀਂ ਕਿਸੇ ਪਾਲਿਸੀ ਦੀ ਬਜਟਰੀ ਅਲੋਕੇਸ਼ਨ ਦਿੱਤੀ? ਤੁਹਡੇ ਕੋਲ ਕੋਈ ਬਜਟ ਵੀ ਅਲੋਕੇਸ਼ਨ ਹੈ ਨਹੀਂ ਤੁਹਾਡੇ ਕੋਲ ਪੈਸੇ ਹੈ ਨਹੀਂ ਇਸ ਕਰਕੇ ਮੈਂ ਕਹਿੰਨਾ ਕਿ ਪ੍ਰੋਬਲਮਾਂ ਹੀ ਪ੍ਰੋਬਲਮਾਂ ਦੱਸਦੇ ਰਹਿੰਦੇ ਹੋ ਹੱਲ ਵੀ ਤਾਂ ਦੱਸੋ ਹੱਲ ਇਸ ਕਰਕੇ ਨਹੀਂ ਕਿ ਜਿਹੜੀ ਟ੍ਰੇਨਿੰਗ ਕਮਿਸ਼ਨ ਦੀ ਚਿੱਠੀ ਲੱਗੀ ਹੋਈ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਗੁੱਡ ਇਕਨੋਮਿਕਸ ਗੁੱਡ ਮੈਨੇਜਮੈਂਟ ਇਕਨੋਮਿਕ ਪਾਲਿਸੀ ਜਿਹੜਾ ਵਿੱਤੀ ਸੰਕਟ ਇਹਦਾ ਤੁਸੀਂ ਇਸਤੇਮਾਲ ਕਰ ਲਿਆ ਯੂ ਹੈਵ ਤੁਸੀਂ ਸਾਰੀ ਦੁਨੀਆ ਨੂੰ ਇਹ ਦੱਸਤਾ ਕਿ ਪੰਜਾਬ ਇੱਕ ਪ੍ਰੇਕੀਰੀਅਸ ਸਿਚੁਏਸ਼ਨ ਚ ਹੈ ਇੱਕ ਬੜੀ ਖਤਰਨਾਕ ਸਿਚੁਏਸ਼ਨ ਚ ਹੈ ਫਾਈਨੈਂਸ਼ੀਅਲ ਅਮਰਜੈਂਸੀ ਪਰ ਤੁਸੀਂ ਇਹ ਨਹੀਂ ਦੱਸਿਆ ਕਿ ਕਰਨਾ ਕੀ ਉਹ ਸੀਐਮ ਸਾਹਿਬ ਜਿਹੜਾ ਮਾਫੀਆ ਚਲਾਉਂਦੇ ਹੋ ਨਾ ਇਹਨੂੰ ਬੰਦ ਕਰਨ ਦਾ ਕੋਈ ਪ੍ਰਬਾਧਨ ਕਰ ਮਾਇਨਤ ਦਾ 10000 ਕਰੋੜ ਰੁਪਏ ਰਿੱਤੇ ਜਿਨਿਕੂਗਾ ਤੁਹਾਡਾ ਸੁਪਰੀਮੋ ਕਹਿ ਗਿਆ ਸੀ ਮੁਕਰ ਗਿਆ ਠੀਕ ਹੈ ਘੱਟ ਤੋਂ ਘੱਟ ਨਹੀਂ 30 ਤੋਂ 40000 ਕਰੋੜ ਰੁਪਈਆ ਸ਼ਰਾਬ ਚੁਣੂਗਾ ਇਹ ਤੁਹਾਨੂੰ ਲੈ ਸਕਦੇ ਆ ਨਪਰਾ ਇਹ ਤਾਂ ਕਾਲੀ ਪੀਨੇ ਹੋ 13000 ਕਰੋੜ ਦਿੱਤਾ L1 ਨਹੀਂ ਤੇ ठेकेदारਾਂ ਨੇ ਥੱਲੇ ਕਰਿਆ ਠੀਕ ਹੈ ਤੇ ਜਿਹਦੀ ਮੋਨੋਪੋਲੀ ਬਣਾਈ ਹੈ ਕੇਵਲ ਜ਼ਮੀਨਾਂ ਹੋਰ ਲੱਲਾ ਪਪਾ ਬੜੇ ਆਰਾਮ ਨਾਲ ਤੁਸੀਂ ਇਹ ਦੰਗਰੀ ਮਾਰ ਦਿੰਦੇ ਸੀ ਠੀਕ ਹੈ ਇਹ ਬਜਟ ਪੰਜਾਬ ਨੂੰ ਕਿਤੇ ਰਹੀ ਨਹੀਂ ਲਿਜਾ ਰਿਹਾ ਪੰਜਾਬ ਨੂੰ ਪਿੱਛੇ ਧਰ ਰਿਹਾ ਥੋੜਾ ਤਾਂ ਉਹ ਹੱਥ ਹੋ ਗਿਆ ਸੀ ਅਸਮザਹ 2 स्टेप्स फॉरवर्ड 1 स्टेप बैकवर्ड 1 स्टेप फॉरवर्ड 3 स्टेप्स बैकवर्ड सिचुएशन आउट हो जाओ पंजाबीओ क्रांति ते हो जाओ भाग भगवंत मान साहब भाग ये साला पंजाब दा बजट आज पंजाब दी इस पवित्र विधानसभा ਦੇ ਅੰਦਰ ਪੇਸ਼ ਹੋਇਆਗਾ ਤੀਜਾ ਬਜਟ 2 ਲੱਖ ਜਿਸ ਤਰ੍ਹਾਂ ਪਹਿਲਾਂ ਮੈਂ ਵਿਧਾਨ ਸਭਾਏ ਦੱਸਿਆ 2 ਲੱਖ 4900 18 ਕਰੋੜ ਰੁਪਏ ਦਸਤੀ ਪੰਜਾਬ ਦੀ ਵਿਧਾਨ ਸਭਾ ਚ ਤਸਵੀਜ਼ ਕੀਤਾ ਜਿਦੇ ਵਿੱਚ ਮਾਲੀਆ ਘਾਟਾ ਅਤਿਵਿੱਤੀ ਘਾਟਾ ਕਰਮਾ 2.70% ਦੀ ਅਤੇ 3.80% ਦੀ ਜਿਹੜੇ ਅਸੀਂ ਉਹ ਟੀਚੇ ਰੱਖੇ ਨੇ ਨਮਾਲਾਏ ਨੇਗੇ ਜਦਕਿ ਪਿਛਲੇ ਸਾਲ ਇਹੀ ਸੇਮ ਜੇ ਮਾਲੀਆ ਘਾਟੇ ਦੀ ਗੱਲ ਕਰਾਂ 3.1383 ਜਿਹੜਾ ਕਿ ਹੁਣ 2.70 ਹੋ ਗਿਆ ਇਸੇ ਤਰ੍ਹਾਂ ਵਿਤੀ ਕਟਾ 4.1283 ਜਿਹੜਾ ਕਿ ਅਸੀਂ ਹੁਣ 3.80 ਹੀ ਸਦੀ ਜਿਹੜਾ ਉਹ ਨੋਟ ਕੀਤਾਗਾ ਸੋ ਮੈਂ ਸਮਝਦਾ ਇੱਕ بڑا ਪੋਸਟਮ ਸਟੈਪ ਆ ਸਰਕਾਰ ਦਾ ਤੇ ਤਾਂ ਪੋਸੀਬਲ ਹੋ ਸਕਿਆ ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਇੱਕ ਨੇਕ ਨੀਤੀ ਦੀ ਸਰਕਾਰ ਜਿਹੜੀ ਆ ਉਹ ਆਈ ਹੈ ਇਸੇ ਸਾਲ ਜਿਹੜੇ ਅਸੀਂ ਰੈਵਨਿਊ ਰੈਵਨਿਊ ਐਕਸਪੈਂਡੀਚਰ ਦੇ ਖਰਚੇ ਨਿਰਧਾਰਤ ਕੀਤੇ ਨੇਗੇ ਰੈਵਨਿਊ ਐਕਸਪੈਂਡੀਚਰ ਦੇ 127134 ਕਰੋੜ ਰੁਪਏ 127134 ਕਰੋੜ ਰੁਪਏ ਦੇ ਜਿਹੜੇ ਸੀ ਰੈਵਨਿਊ ਐਕਸਪੈਂਡੀਚਰ ਜਿਹੜੇ ਉਹ ਨਿਰਧਾਰਤ ਕੀਤੇ ਨੇਗੇ ਇਸੇ ਤਰ੍ਹਾਂ ਜੇ ਮੈਂ ਇਫੈਕਟਿਵ ਕੈਪੀਟਲ ਐਕਸਪੈਂਡੀਚਰ ਦੀ ਗੱਲ ਕਰਾਂ ਕੈਪੀਟਲ ਐਕਸਪੈਂਡੀਚਰ ਜਿਹੜੇ ਨੇ ਕੀ ਉਹ 8399 ਯਾਨੀ ਕਿ ਲਗਭਗ 8400 889 ਕਰੋੜ ਰੁਪਏ ਜਿਹੜੇ ਅਸੀਂ ਰੱਖਵੇ ਰੱਖੇ ਨੇ ਪੰਜਾਬ ਦੇ ਕੈਪੀਟਲ ਐਕਸਪੈਂਡੀਚਰ ਦੇ ਇਸੇ ਤਰ੍ਹਾਂ ਪੀ ਆਈ ਡੀ ਵੀ ਪੀ ਆਈ ਡੀ ਵੀ ਦੀ ਮੈਂ ਗੱਲ ਕਰਾਂ ਪੀਡਾ ਦੀ ਗੱਲ ਕਰਾਂ ਉਹਦੇ ਵਿੱਚ ਕਪੈਕਸ ਦੇ ਇਹਦੇ ਨਾਲ ਹੀ ਕਿਉਂਕਿ ਮੈਂ ਤਾਂ ਬੋਲ ਰਿਹਾ 84 ਕਰੋੜ ਜੇ ਆਪਾਂ ਐਡ ਕਰ ਲਈਏ ਤਾਂ 1000 ਕਰੋੜ ਰੁਪਇਆ ਉਹਦੇ ਲਈ ਵੀ ਅਸੀਂ ਰੱਖਵਾ ਰੱਖਿਆਗਾ ਸੋ ਕੁੱਲ ਜੇ ਮੈਂ ਕਹਾ ਤਾਂ ਹੈ 9400 ਕਰੋੜ ਰੁਪਇਆ ਰਾਸ਼ੀ ਤੈ ਹੋ ਜਦੀ ਹੈ ਇਸੇ ਤਰ੍ਹਾਂ ਕੁੱਲ ਜਿਵੇਂ ਪਹਿਲਾਂ ਮੈਂ ਦਰਸਾਇਆਗਾ ਕਿ 2.77 ਸਾਡਾ ਰੈਵਨਿਊ ਡੈਫਿਸਿਟ ਆ ਇਹ 22200 ਲਗਭਗ 244 ਕਰੋੜ ਰੁਪਏ ਬਣਦਾਗਾ ਐਫੈਕਟਿਵ ਜਿਹੜਾ ਰੈਵਨਿਊ ਡੈਫਿਸਿਟ ਆ 22244 ਕਰੋੜ ਰੁਪਏ 2.77 ਪਰਸੈਂਟ ਜੀਐਸਡੀਪੀ ਦਾ ਟੋਟਲ ਜੀਐਸਡੀਪੀ ਦਾ ਉਹ ਬਣਦਾਗਾ ਇਸੇ ਤਰ੍ਹਾਂ ਫਿਸਕਲ ਡੈਫਿਸਿਟ ਦੀ ਮੈਂ ਗੱਲ ਕਰਾਂ ਫਿਸਕਲ ਡੈਫਿਸਿਟ ਜਿਹੜਾ ਉਹ 30464 ਕਰੋੜ ਰੁਪਏ 30400 ਕਰੋੜ ਰੁਪਏ ਜਿਹੜਾ ਕਿ ਦੈਟ ਇਜ਼ equal to 3.80% of the gst 3.80% of the gdp 3.80 of the gdp ya jehdi jehdi sanno jehdi reins principle ho hui ya so isse tarah mai effective jehda outstanding data othe mai gal karna 293729/23/23 2939729 ਇਸੇ ਤਰ੍ਹਾਂ 23 24 ਆਰ.ਈ ਦੀ ਮੈਂ ਗੱਲ ਕਰਾਂ ਆਰ.ਈ ਦੀ ਗੱਲ 322000 23135 ਇਸੇ ਤਰ੍ਹਾਂ ਮੈਂ ਹੁਣ ਬਜਟ ਦੀ ਗੱਲ ਕਰਾਂ 353600 ਜਿਹੜਾ ਕਿ ਬੜਾ ਇੰਪੋਰਟੈਂਟ ਪੁਆਇੰਟ ਆ ਕਈ ਲੋਕ ਮੇਰੇ ਸਾਥੀ ਸੱਜਣ ਜਿਹੜੇ ਕਿ ਵਿਧਾਨ ਸਭਾ ਤੋਂ ਬਾਹਰ ਗਏ ਨੇ ਜਾਂ ਵਿਧਾਨ ਸਭਾ ਅੰਦਰ ਗਏ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਵਿਧਾਨ ਸਭਾ ਤੋਂ ਬਾਹਰ ਕੀਤਾ ਕਿ ਅੱਜ ਕੁਝ ਨੂੰ ਅੰਦਰ ਭੇਜਿਆ ਉਹ ਗੱਲ ਕਰਦੇ ਹੁੰਦੇ ਨੇ ਕਿ ਉਹਦੀ ਮੈਂ ਜੀਐਸਡੀਪੀ ਦੀ ਗੱਲ ਕਰਾਂ ਤਾਂ 22 23 43.84 ਸੀਗਾ ਤੇ ਪਿਛਲੇ ਸਾਲ 43.84 ਸੀਗਾ ਸੋ ਇਸ ਵਾਰ ਉਹ 44.5 ਯਾਨੀ ਕਿ ਲਗਭਗ 44% ਹੈ ਉਹਦੇ ਵਿੱਚ ਡਾਉਨ ਦੇ ਨਾ ਸੀ ਪਿਆਗੇ ਸੋ ਇਸ ਤੋਂ ਬਿਨਾ ਹੋਰ ਵਕ ਵਕ ਸੈਕਟਰਾਂ ਦੇ ਅੰਦਰ ਮੈਂ ਆਲਰੇਡੀ ਜਿਹੜਾ ਕੋ ਐਕਸਪਲੇਨ ਕਰ ਚੁੱਕਿਆਗਾ ਕਿ ਕਿਹੜੇ ਕਿਹੜੇ ਰੱਖੇ ਨੇ ਕਿ ਸਮੈਤ ਸਮੇਤ ਤੀਜਾ ਬਜਟ ਜਿਹੜਾਗਾ ਤੀਜਾ ਬਜਟ ਵੀ ਜਿਹੜਾ ਉਹ ਅਸੀਂ ਬਗੈਰ ਕੋਈ ਬਿਗੈਰ ਕੋਈ ਨਮਾ ਟੈਕਸ ਐਮਪੋਸ ਕੀਤੇ ਜਿਸ ਤਰ੍ਹਾਂ ਪਹਿਲੇ ਦੋ ਟੈਕਸ ਸੀ ਜਿਹੜੇ ਦੋ ਬਜਟ ਸੀ ਸਾਰੇ ਦੋ ਬਜਟ ਸੀਗੇ ਉਹ ਬਿਗੈਰ ਟੈਕਸ ਤੋਂ ਲੋਕ ਹਿੱਤ ਬਜਟ ਸੀਗੇ ਲੋਕ ਪੱਖੀ ਬਜਟ ਸੀਗੇ ਤੀਜਾ ਬਜਟ ਵੀ ਜਿਹੜਾਗਾ ਉਹ ਲੋਕ ਪੱਖੀ ਆ ਲੋਕਾਂ ਦੀ ਆਸ਼ਾ ਨੂੰ ਪੰਜਾਬ ਦੇ ਐਗਰੀਕਲਚਰ ਖੇਤਰ ਨੂੰ ਪੰਜਾਬ ਦੇ ਐਜੂਕੇਸ਼ਨ ਖੇਤਰ ਨੂੰ ਪੰਜਾਬ ਦੇ ਮੈਡੀਕਲ ਖੇਤਰ ਨੂੰ ਪੰਜਾਬ ਦੇ ਸਰਸਿਸ ਖੇਤਰ ਨੂੰ ਧਿਆਨ ਚ ਰੱਖ ਕੇ ਬਣਾਇਆਗਾ ਸਬੈ ਸਮਝਦਾ ਕਿ ਸਰਪੱਖੀ ਜਿਹੜਾ ਉਹ ਲੋਕ ਪੱਖੀ ਜਿਹੜਾ ਬਜਟ ਅੱਜ ਅਸੀਂ ਪੰਜਾਬ ਦੀ ਵਿਧਾਨ ਸਭਾ ਚ ਪੇਸ਼ ਕੀਤਾਗਾ ਸੋ ਜਿਸ ਤਰ੍ਹਾਂ ਮੈਂ ਗੱਲ ਕਿਹਾ ਸੀਗਾ ਕਿ ਪਿਛਲੇ ਸਾਲ ਦੌਰਾਨ ਅਸੀਂ ਜੀਵੀ ਕੀ ਬਾਗ ਜਿਹੜਾ ਗੁਰੂ ਜੀ ਦਾ ਨਾਮ ਗੁਰੂ ਅਮਰਦਾਸ ਜੀ ਥਰਮਲ ਪਲਾਟ ਰੱਖਿਆ ਗਿਆ ਉਹ ਵੀ ਅਸੀਂ ਇਸੇ ਸਾਲ ਖਰੀਦਿਆ ਗਿਆ ਕਿ ਲਗਭਗ 1080 ਕਰੋੜ ਰੁਪਏ ਜਿਹਦੀ ਕਾਸਟ ਬੜੀ ਘੱਟ ਹੈ 1080 ਕਰੋੜ ਰੁਪਏ ਜਦ ਕਿ ਜੇ ਨਵਾਂ ਪ੍ਰੋਜੈਕਟ ਲਾਉਣਾ ਹੋਵੇ ਤਾਂ ਉਹਦੇ ਉੱਤੇ ਲਗਭਗ 8.5 ਫੀਸਦੀ 8 ਮਤਲਬ 8 ਕਰੋੜ 8.5 ਕਰੋੜ ਰੁਪਏ ਪ੍ਰਤੀ ਮੈਗਾਵਾਟ ਉਤੇ ਖਰਚਾ ਆਉਂਦਾਗਾ ਜਦ ਕਿ ਅਸੀਂ ਉਹ ਪ੍ਰੋਜੈਕਟ ਜਿਹੜਾ ਉਹ 2 ਕਰੋੜ ਰੁਪਏ ਦੇ ਸਿਰਫ 2 ਕਰੋੜ ਰੁਪਏ ਦਾ ਵਾਟ ਦੇ ਸਾਫ ਦੇ ਨਾਲ ਉਹ ਪਰਚੇਜ਼ ਕੀਤਾ ਗਿਆ ਦੋ ਸਟੈਪ ਡਿਲੀਵਰੀ ਰਾਸ਼ਨ ਦੀ ਡਿਲੀਵਰੀ ਉਹਦੇ ਲਈ ਰਕਮੇ ਫੰਡ ਰੱਖੇ ਗਏ ਨੇ ਕਿ ਇਸੇ ਤਰ੍ਹਾਂ ਮਹੱਲਾ ਕਲੀਨਿਕ ਲਗਾਤਾਰ ਉਹ ਜਿਹੜੇ ਪਹਿਲਾਂ 829 ਅਸੀਂ ਬਣਾਏ ਨੇ ਕਿ ਲਗਾਤਾਰ ਇਸੇ ਤਰ੍ਹਾਂ ਪੂਰਾ ਸਾਲ ਪਰ ਖੁੱਲਦੇ ਵੀ ਰਹਿਣਗੇ ਔਰ ਲੋਕਾਂ ਨੂੰ ਸਵਾਮਾ ਵੀ ਜਿਹੜੀਆਂ ਉਹ ਜਾਰੀ ਜਿਹੜੀਆਂ ਰਹਿ ਗਈਆਂ ਇਸੇ ਤਰ੍ਹਾਂ ਸਕੂਲ ਆਫ ਬ੍ਰਿਲੀਅੰਸ ਸਕੂਲ ਆਫ ਐਜੂਕੇਸ਼ਨ ਦੀ ਗੱਲ ਕਰੀਏ ਸਕੂਲ ਆਫ ਬ੍ਰਿਲੀਅੰਸ 100 ਸਕੂਲ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਉਹਨਾਂ ਨੂੰ ਸਕੂਲ ਆਫ ਬ੍ਰਿਲੀਅੰਸ ਦੇ ਵਿੱਚ ਤਬਦੀਲ ਕੀਤਾ ਜਾਊਗਾ ਸਕੂਲ ਆਫ ਹੈਬੀਨਸ ਪਿਛਲੇ ਸਾਲ ਅਸੀਂ ਕੀਤੇ 618 ਜਿਨ੍ਹਾਂ ਦੇ 14 ਬਣ ਕੇ ਤਿਆਰ ਹੋ ਗਏ ਲੋਕਾਂ ਨੂੰ ਸਮਰਪਿਤ ਨੇਗੇ ਇਸੇ ਤਰ੍ਹਾਂ ਸਕੂਲ ਆਫ ਅਪਲਾਈਡ ਲਰਨਿੰਗ ਅਪਲਾਈਡ ਲਰਨਿੰਗ 40 ਸਕੂਲ ਡੈਂਟੀਫਾਈ ਕੀਤੇ ਗਏ ਨੇ ਕਿ ਸਕੂਲ ਆਫ ਹੈਪੀਨੈਸ ਸਕੂਲ ਆਫ ਹੈਪੀਨੈਸ ਕਦੇ ਇਹ ਪ੍ਰਾਈਵੇਟ ਸਕੂਲਾਂ ਦਾ ਕਨਸੈਪਟ ਹੁੰਦਾ ਸੀਗਾ ਪਰ ਲੇਕਿਨ ਸਰਕਾਰ ਨੇ ਪਹਿਲੀ ਵਾਰ ਹੋਇਆ ਕਿ ਸਕੂਲ ਆਫ ਹੈਪੀਨੈਸ ਜਿਹੜਾ ਉਹ 100 ਅਸੀਂ ਪ੍ਰਾਇਮਰੀ ਸਕੂਲ ਆਇਡੈਂਟੀਫਾਈ ਕੀਤੇ ਨੇਗੇ ਅਗਲੇ ਸਾਲ ਦੇ ਦੌਰਾਨ ਸਕੂਲ ਆਫ ਹੈਪੀਨੈਸ 100 ਜਿਹੜੇ ਦੇਗੇ ਉਹ ਤਬਦੀਲ ਹੋਣਗੇ ਸੋ ਬਾ ਜਾਦਾ ਤੁਹਾਡੇ ਨਾਲ ਕਿਉਂਕਿ ਪੂਰਾ ਨਾ ਪੂਰਾ ਬਜਟ ਮੈਂ ਲਗਭਗ 1 ਘੰਟਾ 20 ਮਿੰਟ ਦੇ ਵਿੱਚ ਤੁਹਾਡੇ ਤੁਸੀਂ ਬਹੁਤ ਸਾਰੇ ਸਾਥੀ ਗੈਲਰੀ ਚ ਬੈਠੇ ਸੀਗੇ ਸਾਰਮੁਖ ਅੰਕੜਿਆ ਸਬੇਤ ਕੀਤਾਗਾ ਸੋ ਮੈਂ ਨਹੀਂ ਕਹਾਗਾ ਕਿ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੇ ਕੋਈ ਕੁਐਸਚਨ ਹੈ ਤਾਂ ਪਲੀਜ਼ ਹਾਂਜੀ ਬਿਲਕੁਲ ਜਦੋਂ ਪੰਜਾਬ ਚ ਇਲੈਕਸ਼ਨ ਹੋ ਰਹੀ ਸੀ 2022 ਚ ਉਹ ਤਾਂ ਬਹੁਤ ਸਾਰੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦਿੱਤੀਆਂ ਸੀਗੀਆਂ ਜਿਨ੍ਹਾਂ ਵਿੱਚੋਂ ਮੈਂ ਸਮਝਦਾ ਸਭ ਤੋਂ ਵੱਡੀ ਗਰੰਟੀ ਸੀ ਪੰਜਾਬ ਦੇ ਅੰਦਰ ਐਜੂਕੇਸ਼ਨ ਨੂੰ ਲੈ ਕੇ ਸਿੱਖਿਆ ਨੂੰ ਲੈ ਕੇ ਕਿ ਅਸੀਂ ਸਿੱਖਿਆ ਦੇ ਅੰਦਰ ਸਕੂਲ ਆਫ ਐਮਿਨੈਂਸ ਬਣਾਮਾ ਕੇ ਅਸੀਂ ਸਿੱਖਿਆ ਦੇ ਅੰਦਰ ਆਪਣੇ ਅਧਿਆਪਕਾਂ ਨੂੰ ਆਪਣੇ ਟੀਚਰ ਸਾਹਿਬਾਨ ਨੂੰ ਵੱਡੀਆਂ ਇੰਸਟੀਚੂਨ ਦੇ ਅੰਦਰ ਬਾਹਰਲੇ ਦੇਸ਼ਾਂ ਦੇ ਅੰਦਰ ਜਿਹੜੀਆਂ ਅਸੀਂਆਂ ਅੱਛੀਆਂ ਇੰਸਟੀਚਿਊਸ਼ਨ ਹੈਗੀਆਂ ਉਹਨਾਂ ਦੇ ਅੰਦਰ ਸਖਲਾਈ ਲੈਣੀ ਲੈਣ ਲਈ ਭੇਜਾਂਗੇ ਤਾਂ ਕਿ ਉੱਥੋਂ ਪੜ ਕੇ ਆ ਕੇ ਸਾਡੇ ਬੱਚਿਆਂ ਨੂੰ ਪੜਾਉਣ ਉਹਦੇ ਵਿੱਚ ਅਸੀਂ ਬਿਲਕੁਲ 100% ਕਾਮਯਾਬ ਹੋਇਆਗੇ ਸਕੂਲ ਆਫ ਫਾਈਨੈਂਸ ਵੀ ਬੜਾ ਲੱਗੇ ਔਰ ਸਾਡੇ ਵਿਆਪਕ ਸਾਡੇ ਟੀਚਰ ਜਿਹੜੇ ਨੇਗੇ ਉਹ ਬਾਹਰਲੇ ਸਟੇਟਾ ਜਾ ਕੇ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਟ੍ਰੇਨਿੰਗ ਲੈ ਕੇ ਆਏ ਨੇ ਸਾਡੀ ਜਿਹੜੀ ਇੱਕ ਗਰੰਟੀ ਸੀਗੀ ਉਹ ਅਸੀਂ ਲਗਭਗ ਉਥੇ ਪੂਰੀ ਹੋ ਚੁੱਕੀ ਆ ਔਰ ਦੂਜੀ ਗਰੰਟੀ ਸੀ ਪੰਜਾਬ ਦੇ ਲੋਕਾਂ ਨੂੰ ਕਿ 300 ਯੂਨਿਟ ਅਸੀਂ ਫਿਰ ਆਪਕਾ ਉਸ ਇਲੈਕਟ੍ਰਿਸਿਟੀ ਦੇ ਮਾਮਲੇ ਇਹਦੇ ਚ ਮੈਨਲਾ ਦਾ ਬਹੁਤ ਸਾਰੇ ਤੁਹਾਡੇ ਚ ਦਾ ਵੈਸੇ ਕੱਟ ਹੋਣਗੇ ਬਹੁਤ ਸਾਰਿਆਂ ਨੂੰ ਜਿਹੜੀ ਆ ਉਹ 300 ਯੂਨਟ ਜਿਹੜੀ ਆ ਉਹ ਮੁਫਤ ਬਿਜਲੀ ਦੀ ਸਕੀਮ ਤੁਹਾਡੇ ਚ ਵੀ ਆਉਂਦਗੀ ਤੁਹਾਨੂੰ ਪਤਾ ਕਿ ਤਿੰਨਾਂ ਮਹੀਨਿਆਂ ਚ ਅਸੀਂ ਉਹ ਸੈਕੰਡ ਜਿਹੜੀ ਸਾਡੀ ਕਮਿਟਮੈਂਟ ਸੀ ਜਿਹੜੀ ਗਾਰੰਟੀ ਸੀ ਉਹ ਪੰਜਾਬ ਦੇ ਲੋਕਾਂ ਨੇ ਪੂਰੀ ਕੀਤੀ ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਦਾ ਵਾਦਾ ਸੀਗਾ ਕਿ ਪਰਮਾਤਮਾ ਨਾ ਕਰੇ ਜੇਕਰ ਪੰਜਾਬ ਦਾ ਕੋਈ ਨੌਜਵਾਨ ਪੰਜਾਬ ਦਾ ਕੋਈ ਸੈਨਿਕ ਸੁਰੱਖਿਆ ਬਲ ਦੇ ਅੰਦਰ ਸ਼ਹਾਦਤ ਦਾ ਜਾਨ ਪੀਜਾਂ ਦਾ ਸ਼ਹੀਦ ਹੋ ਜਾਂਦਾ ਤਾਂ ਅਸੀਂ ਉਹਨੇ 1 ਕਰੋੜ ਰੁਪਏ ਸਹਾਇਤਾ ਰਾਸ਼ੀ ਵਜੋਂ ਦੇਵਾਂਗੇ ਉਹ ਅਸੀਂ ਬਾਦਾਂ ਬਾਖ ਖੂਬੀ ਪੰਜਾਬ ਦੇ ਲੋਕਾਂ ਨੇ ਨਵਾਇਆ ਪੂਰਾ ਹੋ ਗਿਆ ਔਰ 100% ਅਸੀਂ ਉਹਦੀ ਕਮਿਟਮੈਂਟ ਦੇ ਨਾਲ ਤੇ ਖਰੇ ਉਤਰਿਆ ਮੈਂ ਦੱਸ ਰਿਹਾ ਇਹ ਤਾਂ ਗਰੰਟੀਆ ਦੀ ਗੱਲ ਕਰ ਰਹੇ ਆ ਸਿਰਫ ਮੈਂ ਸਮਝਦਾ ਮੋਟੀ ਮੋਟੀ ਇੱਕ ਗਰੰਟੀ ਰਹਿ ਗਈ ਉਹ ਵੀ ਬੜੀ ਜਲਦੀ ਪੂਰੀ ਕਰਾਂਗੇ ਪਰ ਲੇਕਿਨ ਹੁਣ ਤੱਕ ਲਗਭਗ ਅਸੀਂ ਆਪਣੀਆਂ 85% ਤੋਂ ਉੱਪਰ ਗਰੰਟੀਆਂ ਜਿਹੜੀਆਂ ਉਹ ਪੂਰੀਆਂ ਪੰਜਾਬ ਚ ਕਰ ਚੁੱਕੇ ਆਗੇ ਸੋ ਬਿਲਕੁਲ ਇਹਦੇ ਨਾਲ ਦੀ ਨਾਲ ਅਸੀਂ ਆਪਦਾ ਰੈਵਨਿਊ ਜਿਹੜਾਗਾ ਉਹਦੇ ਅੰਦਰ ਵੀ ਅਸੀਂ ਵਾਦਾ ਕੀਤਾਗਾ ਦੇਖੋ ਉਹ ਪਿਛਲੀ ਸਰਕਾਰ ਦੇ ਸਮੇਂ 6% ਦਾ ਵਾਦਾ ਸਿਰਫ 6% ਦਾ ਵਾਦਾ ਪਿਛਲੇ 5 ਸਾਲਾਂ ਦੌਰਾਨ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਔਨ ਟੈਕਸ ਰੈਵਨਿਊ ਦੇ ਵਿੱਚ ਹੋਇਆ ਸੀ ਸਾਡੇ ਹੱਦ ਦੇ مالیਏ ਦੀ ਕਲੈਕਸ਼ਨ ਚ ਹੋਇਆ ਸੀ ਔਰ ਉਸ ਤੋਂ ਪਹਿਲਾਂ ਜਿਹੜੀ ਅਕਾਲੀ ਦਲ ਭਾਜਪਾ ਦੀ ਸਰਕਾਰ थी ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਉਹਦੇ ਚ 8% ਹੋਇਆ ਸੀ ਤਾਂ ਸਾਡੀ ਸਰਕਾਰ ਨੇ ਇਮਾਨਦਾਰੀ ਦੇ ਨਾਲ ਉਹਦੇ ਚ ਕਿੰਨਾ ਵਾਅਦਾ ਹੋ ਗਿਆ 13% ਦਾ ਵਾਅਦਾ ਹੋਇਆਗਾ 13% ਦਾ ਵਾਅਦਾ ਹੋਇਆਗਾ ਇਹ ਬੇਰੀ ਰਿਪੋਰਟ ਨਹੀਂ ਇਹ ਕੈਗ ਦੀ ਰਿਪੋਰਟ ਆ ਇਹ ਵਾਰ ਕੋਸਟਾ ਜਨਗਾਇਨ ਨਗੇ ਸਾਡੇ ਅਫਸਰ ਸਾਹਿਬਾਨ ਬੈਠ ਨੇ ਇਹ ਜਿਹੜਾ ਡਬਲ 6 ਤੋਂ 12 12 ਤੋਂ ਵੀ 13 ਡਬਲ ਤੋਂ ਵੀ ਉੱਪਰ ਦਾ ਵਾਅਦਾ ਹੋਇਆਗਾ ਇਹ ਸਦਾ ਭਗਵੰਤ ਸਿੰਘ ਮਾਝ ਦੀ ਸੋਚ ਆ ਉਹਨਾਂ ਦੀ ਇਮਾਨਦਾਰੀ ਦੀ ਨੀਕਰੀਤੀ ਦੀ ਸੋਚ ਆ ਜਿੱਥੇ ਕਿਤੇ ਚੋਰੀ ਹੁੰਦੀ ਸੀਗੀ ਉਹ ਚੋਰੀਆਂ ਖਤਮ ਕੀਤੀਆਂ ਰਗੀਆਂ ਟੈਕਸ ਦੇ ਅੰਦਰ ਜੀਐਸਟੀ ਤੇ ਮੈਂ ਗੱਲ ਕਰਾਂ ਹైదరాబాద్ ਆਈਆਈਟੀ ਵਰਗੇ ਜਿਹੜੀਆਂ ਇੰਸਟੀਚੂਨ ਨੇ ਉਹਨਾਂ ਨਾਲ ਕਲੈਬੋਰੇਸ਼ਨ ਕਰਕੇ ਉਹਨਾਂ ਦੇ ਮਾਡਲ ਉਹਨਾਂ ਦੇ ਮੋਡਿਊਲ ਜਿਹੜੇ ਦੇ ਅਸੀਂ ਪਰਚੇਜ਼ ਕੀਤੇ ਨੇਗੇ ਉਹਨਾਂ ਨੂੰ ਪੰਜਾਬ 'ਚ ਲਾਗੂ ਕੀਤਾ ਗਿਆ ਜਦੋਂ ਪੰਜਾਬ 'ਚ ਲਾਗੂ ਹੋਏ ਤਾਂ ਉਹਦੇ ਨਾਲ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਚੋਰੀ ਵੀ ਰੁਕੀ ਆ ਔਰ ਉਹ ਸਾਰਾ ਪੈਸਾ ਜਿਹੜਾ ਉਹ ਸਾਡੇ ਖਜ਼ਾਨੇ 'ਚ ਆ ਗਿਆ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਬਿੱਲ ਨਾਉ ਨਾਮ ਪਾਉਸ ਸਕੀਮਾ ਨਮੀਆਂ ਨਵੇਂ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ ਇਹ ਸਾਰੇ ਸਰਕਾਰ ਦੇ ਦੋ ਸਾਲਾਂ 'ਚ ਪੋਜ਼ਿਟਿਵ ਕੰਮ ਨੇ ਜਿਨ੍ਹਾਂ ਦੇ ਨਾਲ ਸਾਡੇ ਟੈਕਸ ਦੀ ਕਲੈਕਸ਼ਨ ਜਿਹੜੀ ਆ ਉਹ ਵਧੀਆ ਜੀਮਾ ਸਾਹਿਬ ਜੀਮਾ ਸਾਹਿਬ ਜੋ ਬਜਟ ਪੇਸ਼ ਕੀਤਾ ਹੈ ਆਪਣੇ ਹੂੰ देखिए जितना हम जहां जहां टैक्स की चोरी हो रही है उस टैक्स चोरी को हम लगातार खत्म कर रहे हैं नेक्स्ट ईयर बीस सौ चौबीस पच्चीस के लिए हमने अपना जीएसटी का रेवेन्यू टारगेट किया है पच्चीस हजार सात सौ पचास रुपए पच्चीस एस्टिमेट किया है कि पच्चीस हजार सात सौ पचास रुपए उसमें हमने बढ़ोतरी करनी है, है उसमें, हमने, उसमें हमने उसको आगे ले जाना है ਇਸੇ ਤਰੀਕੇ ਬੈਟ ਵੈਟ ਵੈਲਿਊ ਐਡਡ ਟੈਕਸ ਦੀ ਮੈਂ ਗੱਲ ਕਰਾਂ 8550 ਹਾਂਜੀ ਹਾਂਜੀ 8550 ਕਰੋੜ ਸਟੇਪ ਦੀ ਐਕਸਾਈਜ਼ ਸਟੇਪ ਦੀ ਐਕਸਾਈਜ਼ ਤੋਂ 10350 10000 350 ਪਹਿਲੀ ਵਾਰ ਹੋਇਆਗਾ ਕਿ ਫਾਈਵ ਦਾ ਅੰਕੜਾ ਪੰਜ ਡਿਜੀਟ ਦੇ ਵਿੱਚਰ ਪੰਜ ਡਿਜਟ ਦੇ ਅੰਦਰ ਪੰਜਾਬ ਦੀ ਐਕਸਾਈਜ਼ ਪਾਲਿਸੀ ਤੋਂ ਪੈਸੇ ਵਧਾਏ ਗਏ ਹਨ ਜਦ ਕੇ ਪੁਰਾਣੀ ਸਰਕਾਰ ਜਿਹੜੀ ਕਾਂਗਰਸ ਦੀ ਸੀ ਅਕਾਲੀ ਦਲ ਭਾਜਪਾ ਦੀ ਸੀ ਉਹਨਾਂ ਦੇ ਸਮੇਂ ਤੱਕ ਸਿਰਫ 6151 ਮੈਂ ਬਿਲਕੁਲ ਇਹ ਦੇਖ ਲਿਓ ਕਿਤੇ ਵੀ ਚੈੱਕ ਕਰ ਲਓ ਸਿਰਫ 6151 6151 ਕਰੋੜ ਦਾ ਸਲਾਦਾ ਐਕਸਾਈਜ਼ ਤੋਂ ਕਮਾਈ ਹੁੰਦੀ ਸੀ ਸਾਡੀ ਸਰਕਾਰ ਚ ਪਿਛਲੇ ਸਾਲ ਅਸੀਂ 10000 ਦੇ ਨੇੜੇ ਪਹੁੰਚੇ ਸੀ ਇਸ ਵਾਰ ਅਸੀਂ 10350 ਕਰੋੜ ਰੁਪਏ ਨੂੰ ਕਰਾਸ ਕਰ ਰਿਆ ਇਹ ਇੱਕ ਮੈਂ ਸਮਝਦਾ ਬਹੁਤ ਹੀ ਹਿਸਟੋਰੀਕਲ ਸਟੈਪ ਆ ਤਾ ਹੋ ਸਕਿਆ ਕਿਉਂਕਿ ਨਵੀਂ ਐਕਸਾਈਜ਼ ਦੀ ਪਾਲਿਸੀ ਆਈ ਜਿਹੜੀ ਸਮਗਲਿੰਗ ਅਦਰ ਸਟੇਟਸ ਤੋਂ ਹੁੰਦੀ ਸੀ ਉਹ ਜਿਹੜੀ ਸਮਗਲਿੰਗ ਸੀ ਉਹਦੂ ਕਰਮ ਕੀਤਾ ਗਿਆ ਉਹਨੂੰ ਖਤਮ ਕੀਤਾ ਗਿਆ ਦੇਖੋ ਪਹਿਲੀ ਵਾਰ ਹੋਇਆ ਕਿ ਬਾਈਨਿੰਗ ਦੇ ਉੱਤੇ ਅਸੀਂ ਬਹੁਤ ਹੀ ਘੱਟ ਰੇਟ ਤੇ 5 ਰੁਪਏ 50 ਪੈਸੇ ਦੇ ਹਿਸਾਬ ਨਾਲ ਕੀਤਾਗਾ ਸੋ ਇਸ ਤੇ ਅਸੀਂ ਉਹਨਾਂ ਤੇ ਕੋਈ ਬਜਟ ਨਹੀਂ ਪਾਇਆ ਲੋਡ ਨਹੀਂ ਪਾਇਆ ਕਿਉਂਕਿ ਉਹ ਮਾਫੀਆ ਸੀ ਜਿਹੜਾ ਉਹਨੂੰ ਖਤਮ ਕਰਦੇ ਰਾਦੇ ਨਾਲ ਅਸੀਂ ਇਹਦਾ ਜਿਹੜਾ ਰੇਟ ਘਟਾਇਆ ਸੀ ਇਸੇ ਤਰ੍ਹਾਂ ਮੈਂ ਸਟੈਂਪ ਸਟ ਰਜਿਸਟ੍ਰੇਸ਼ਨ ਦੀ ਗੱਲ ਕਰਾਂ ਉਹਦੇ ਵਿੱਚ 57550 ਰੁਪਏ ਦਾ 5755 ਕਰੋੜ ਰੁਪਏ ਜਿਹੜਾ ਅਸੀਂ ਟਾਰਗੇਟ ਰੱਖਿਆਗਾ 25% ਦਾ ਵਾਧਾ ਇਸੇ ਤਰ੍ਹਾਂ ਟੈਕਸ ਐਂਡ ਵਾਹਨ ਦੇ ਵਿੱਚ 804350 ਯਾਨੀ ਕਿ 31% ਦਾ ਇਲੈਕਟ੍ਰਿਸਿਟੀ ਡਿਊਟੀ ਦੇ ਉੱਤੇ ਇਲੈਕਟ੍ਰਿਸਿਟੀ ਡਿਊਟੀ ਦੇ ਉੱਤੇ 3512% ਤੇ ਅਦਰ ਜਿਹੜੇ ਹੋਰ ਚਾਰਜਸ ਹੁੰਦੇ ਨੇ ਛੋਟੇ ਛੋਟੇ ਉਹਨਾਂ ਦੇ ਵਿੱਚੋਂ 650 ਯਾਨੀ ਕਿ 30% ਦਾ ਅਸੀਂ ਵਾਧਾ ਰੱਖਿਆ ਹੈ ਇਸੇ ਤਰ੍ਹਾਂ ਨਾਨ ਨਾਨ ਟੈਕਸ ਰੈਵਨਿਊ ਨਾਨ ਟੈਕਸ ਰੈਵਨਿਊ ਵਿੱਚ ਮਸਲੇਬੀਅਸ ਜਿਹੜੇ ਜਨਰਲ ਸੀਟਸ ਹੁੰਦੀਆਂ ਨੇਗੀਆਂ ਉਹਦੇ ਵਿੱਚ ਵੀ ਅਸੀਂ 11% ਦਾ ਵਾਧਾ ਕੀਤਾਗਾ ਪਿਛਲੇ ਸਾਲ ਆਰ ਆਈ ਦੇ ਅੰਦਰ ਉਹ 1051 10051 ਸੀਗਾ ਜਿਹੜਾ ਕਿ ਹੁਣ ਅਸੀਂ ਵਧਾ ਕੇ 11246 ਕੀਤਾ ਇਸੇ ਤਰ੍ਹਾਂ ਪੰਜਾਬ ਰੋਡਵੇ ਦੇ ਵਿੱਚ ਉਹ 260 ਤੋਂ ਵਧਾ ਕੇ 400 ਕੀਤਾ ਗਿਆ 60% ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਦੇ ਵਿੱਚ 1255 ਕਰੋੜ ਤੋਂ ਵਧਾ ਕੇ 2530 ਕਰੋੜ ਕੀਤਾ ਗਿਆ ਤੇ ਲਗਾਤਾਰ ਜਿਹੜਾ ਹੈਗਾ ਅ ਅਸੀਂ ਇੱਕ ਟਾਰਗੇਟ ਫਿਕਸ ਕੀਤੇ ਨੇਗੇ ਜਿਸ ਤਰ੍ਹਾਂ ਪੁਰਾਣੇ ਪਿਛਲੇ ਸਾਲ ਅਸੀਂ ਟਾਰਗੇਟ ਫਿਕਸ ਕੀਤੇ ਸੀਗੇ ਕਿ ਅਸੀਂ ਆਪਣਾ ਰੈਵਨਿਊ ਦੀ ਕਲੈਕਸ਼ਨ ਵਧਾਉਣੀ ਆ ਬਗੈਰ ਕੋਈ ਨਵਾਂ ਟੈਕਸ ਐਮਪੋਸ ਕੀਤੇ ਅਸੀਂ ਸਾਰੇ ਉਹ ਟੈਕਸਾਂ ਦੇ ਅੰਦਰ ਕਲੈਕਸ਼ਨ ਤਾਂ ਵਧੀਆ ਕਿ ਜੇਕਰ ਪੰਜਾਬ ਦੇ ਅੰਦਰ ਫੈਲੇ ਵੱਖ-ਵੱਖ ਮਾਫੀਆ ਨੂੰ ਖਤਮ ਕੀਤਾ ਗਿਆ ਜਿਹੜੇ ਬਾਫੀਏ ਸ਼੍ਰੋਮਣੀ ਕਾਲੀ ਦਲ ਭਾਜਪਾ ਦੀ ਸਰਕਾਰ ਨੇ ਪੰਜਾਬ ਸ਼ੁਰੂ ਕੀਤੇ ਸੀ ਜਿਨ੍ਹਾਂ ਬਾਫੀਆ ਨੂੰ ਪਾਪ ਪਲੋਸ ਕੇ ਕਾਂਗਰਸ ਪਾਰਟੀ ਨੇ ਵੱਡਾ ਕੀਤਾ ਜਿਨ੍ਹਾਂ ਮਾਫੀਆ ਦੇ ਰਾਹੀਂ ਕਾਂਗਰਸ ਦੇ ਲੋਕ ਪੰਜਾਬ ਦਾ ਖਜ਼ਾਨਾ ਲੁੱਟਦੇ ਰਹੇ ਅਕਾਲੀ ਦਲ ਭਾਜਪਾ ਦੇ ਲੋਕ ਪੰਜਾਬ ਦਾ ਖਜ਼ਾਨਾ ਲੁੱਟਦੇ ਰਹੇ ਉਹ ਸਾਰਾ mafiya ਜਿਹੜਾ ਸੀ ਦੰਬ ਕਰਤਾ ਖਤਮ ਕਰਤਾ ਤਾਂ ਹੀ ਜਿਹੜਾ ਰੈਵਨਿਊ ਜਿਹੜਾ ਉਹ 6% ਤੋਂ ਵੱਧ ਕੇ 13% ਵੈਕ ਹੈਡ ਦੀ ਗੱਲ ਕਰ ਰਹੇ ਹੋਇਆ ਹੈ ਜੀ ਮੇਰੇ ਸਾਹਿਬ ਐਜੂਕੇਸ਼ਨ ਤਾਂ ਟਾਪ ਪ੍ਰੈਰਟੀ ਤੇ ਰਹੀ ਹੈ ਪਰ ਇਸ ਸਾਲ ਐਜੂਕੇਸ਼ਨ ਦਾ ਬਜਟ ਘਟਿਆ ਵਦਨ ਜੀ ਸਾਹਿਬ ਕਿਉਂ ਕਿ ਇਹ ਕਿਉਂ ਘਟਿਆ ਹੈ ਬਿਲਕੁਲ ਨਹੀਂ ਜੀ ਐਜੂਕੇਸ਼ਨ ਦਾ ਬਜਟ ਜਿਹੜਾ ਉਹ ਪਹਿਲੇ ਸਾਲ ਦੇ ਮੁਕਾਬਲੇ ਜਿਹੜਾ ਵਧਿਆਗਾ ਹਾਂ ਤੁਹਾਨੂੰ ਲੱਗਦਾ ਹੋਊਗਾ ਕਿ ਜਿਹੜੀਆਂ ਦਿਵਾਰਸ ਨੇ ਉਹਨਾਂ ਦਾ ਘਟ ਗਿਆ ਦਿਵਾਰ ਕਿਉਂਕਿ ਪਿਛਲੇ ਸਾਲ ਅਸੀਂ ਇੰਨਾ ਉਹਨਾਂ ਦੀ ਬਜਟ ਰੱਖਿਆ ਸੀਗਾ ਉਸੇ ਇਸ ਵਾਰ ਵੀ ਜਿਹੜਾ ਹਾਇਰ ਐਜੂਕੇਸ਼ਨ ਆ ਉਹਦੇ ਚ 6% ਦਾ ਵਾਅਦਾ ਕੀਤਾ ਗਿਆ ਨਹੀਂ ਨਹੀਂ 6% ਦਾ ਕੀਤਾਗਾ ਆਰਿਚ ਸੋਰੀ ਆਰਿਚ ਆਰਿਚ 6% ਦਾ ਵਾਅਦਾ ਸੀ ਹੁਣ ਅਸੀਂ ਉਹਦੇ ਚ ਜਿਹੜਾ ਹਾਇਰ ਐਜੂਕੇਸ਼ਨ ਸਕੂਲ ਐ ਸਕੂਲ ਤੇ ਹੈਲਥ এডੂਕੇਸ਼ਨ ਚ 11.5 ਫੀਸਦੀ ਦਾ ਵਾਅਦਾ ਕੀਤਾਗਾ ਤੇ ਇਸੇ ਤਰ੍ਹਾਂ ਹੈਲਥ ਐਂਡ ਫੈਮਿਲੀ ਵੈਲਫੇਅਰ ਚ ਫੈਮਿਲੀ ਵੈਲਫੇਅਰ 10.6 ਦਾ ਸੋਸ਼ਲ ਵੈਲਫੇਅਰ ਐਂਡ ਜਸਟਿਸ 6.3 ਦਾ ਫੂਡ ਸਪਲਾਈ ਸਪਲਾਈ 7.0 ਦਾ এমਪਲੋਇਮੈਂਟ ਜਨਰੇਸ਼ਨ ਐਂਡ ਟ੍ਰੇਨਿੰਗ 1.0 ਦਾ ਇਹ ਇਨਫਰਾਸਟ੍ਰਕਚਰ ਚ 16% ਤੋਂ ਉੱਪਰ ਦਾ ਵਾਅਦਾ ਕੀਤਾਗਾ ਸੋ ਸਾਰੇ ਹੈਡ ਦੇ ਵਿੱਚ ਲਗਭਗ ਵਾਧੇ ਹੋਏ ਨੇਗੇ ਐਸ ਪਰ ਲਾਸਟ ਜਿਹੜੇ ਈਅਰ ਬਿਲਕੁਲ ਜਿਹੜਾ ਪੁਰਾਣਾ ਕਰਜ਼ਾ ਪੁਰਾਣੀ ਸਰਕਾਰਾਂ ਨੇ ਲਿਆਗਾ ਉਹਦੀ ਜਿਹੜੀ ਉਸ ਕਰਜ਼ੇ ਦੀ ਜਿਹੜੀ ਕਿਸ਼ਤਾਂ ਜਾਂ ਉਸ ਕਰਜ਼ੇ ਦਾ ਇੰਟਰਸਟ ਜਿਹੜਾ ਹੈਗਾ ਉਹ ਵੀ ਲਗਾਤਾਰ ਸਾਨੂੰ ਬੋੜਦਾ ਪੈ ਰਿਹਾਗਾ ਸੋ ਪਿਛਲਾ ਜਿਹੜਾ ਅਪ੍ਰੋਕਸੀਮੇਟਲੀ ਇਹ ਮੈਂ ਗੱਲ ਕਰਾਂ ਤਾਂ 30000 30370 ਕਰੋੜ ਤੋਂ ਉੱਪਰ ਪੁਰਾਣੇ ਕਰਜ਼ੇ ਦਾ ਇੰਟਰਸਟ ਵਿਆਜ ਵਿਆਜ ਜਿਹੜਾ ਪੰਬੜਾ ਕਾ ਇਸੇ ਤਰੀਕੇ ਲਗਭਗ 38023 ਜਿਹੜੀ ਪ੍ਰਿੰਸੀਪਲ ਅਮਾਉਂਟ ਆ ਪ੍ਰਿੰਸੀਪਲ ਦੀ ਰੀ ਉਹਦੀ ਰੀਪੇਮੈਂਟ ਕੀਤੀ ਆ ਕਿਉਂਕਿ ਬਹੁਤ ਸਾਰੇ ਕੰਟੀਨਿਊ ਜਿਹੜਾ ਪ੍ਰੋਸੈਸ ਹੁੰਦਾ ਇਹ ਨਹੀਂ ਹੁੰਦਾ ਕਿ ਤੁਸੀਂ ਆਰਬੀਆ ਦੀ ਕੋਈ ਕਿਸ਼ਤਾਂ ਰੋਕ ਲਓਗੇ ਜਦੋਂ ਵੀ ਆਰਬੀਆ ਸਾਡਾ ਜਿੰਨਾ ਵੀ ਖਜ਼ਾਨੇ ਚ ਪੈਸਾ ਜਾਂਦਾਗਾ ਆਰਬੀਆ ਆਪਣਾ ਜਿਹੜਾ ਬਣਦਾ ਹੁੰਦਾ ਹਿੱਸਾ ਜਿੰਨਾ ਵੀ ਸਾਡਾ ਦੋਲ ਲਿਆ ਹੋਇਆ ਹੈਗਾ ਪੁਰਾਣੀਆਂ ਸਰਕਾਰਾਂ ਨੇ ਪਹਿਲਾਂ ਉਹ ਕੱਟ ਕੇ ਹੀ ਸਾਨੂੰ ਵਾਪਸ ਦਿੰਦੀਆਂ ਨੇ ਕਿ ਤੁਹਾਡਾ ਭਾਈ ਆ 100 ਰੁਪਏ ਆਇਆ ਸੀਗਾ ਇਹਦੇ ਚੋਂ 25 ਰੁਪਏ ਤੁਹਾਡੇ ਕੱਟ ਲੈ ਗਏ ਤਾਂ ਤੁਹਾਡੇ 75 ਵਾਪਸ ਰਹੇਗਾ ਤੁਹਾਨੂੰ ਜਿਹੜਾ ਉਹ ਵਾਪਸ ਆ ਜਾਂਦਾ ਹੈ ਇਸੇ ਤਰ੍ਹਾਂ ਜਿਹੜੀਆਂ ਪੈਂਡਿੰਗ ਲਾਇਬਿਲਟੀ ਸੀਗੀਆਂ ਜੇਵੇਂ ਪੈਂਡਿੰਗ ਲਾਇਬਿਲਟੀ ਜਿਹੜੀਆਂ ਪੁਰਾਣੀ ਸਰਕਾਰ ਦੀ ਆ ਤੁਸੀਂ ਕਹਿ ਰਹੇ ਹੋ ਕਿ ਉਹਦੋਂ ਘਟ ਗਿਆ ਕਰਜ਼ਾ ਹੋਇਆ ਉਹਦੇ 6279 ਕਰੋੜ ਰੁਪਏ 6279 ਕਰੋੜ ਰੁਪਏ ਪੁਰਾਣੀਆਂ ਲਾਇਬਿਲਟੀ ਜਿੱਥੇ ਪੀਐਸਆਈ ਡੀਸੀ ਦੇ ਪੰਸਬ ਦੇ ਉਡਾ ਦੇ ਪੀਐਸਏ ਡੀਵੀਆਈ ਦੇ ਪੰਜਾਬ ਐਗਰੋ ਦੇ ਪਾਵਰ ਸਬਸਿਡੀ ਦੇ ਇਹ ਸਾਰੇ ਪੈਸੇ ਅਸੀਂ ਜਿਹੜੇ ਨੇਗੇ ਉਹ ਰੀਪੇ ਕੀਤੇ ਨੇ ਵਾਪਸ ਕੀਤੇ ਨੇ